Canada ਦਾ ਵੀਜ਼ਾ ਨਾ ਲੱਗਣ ਤੇ ਇੱਕ ਨੌਜਵਾਨ ਨੇ ਫਲੈਟ ਦੇ ਵਿੱਚੋਂ ਛਾਲ ਮਾਰ ਦਿੱਤੀ ਹੈ। ਚੌਥੀ ਮੰਜ਼ਲ ਤੋਂ ਇਸ ਨੌਜਵਾਨ ਮੁੰਡੇ ਨੇ ਛਾਲ ਮਾਰ ਦਿੱਤੀ ਹੈ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਬੇਹੱਦ ਹੀ ਦੁਖਦਾਈ ਤੇ ਮੰਦਭਾਗੀ ਇਹ ਖਬਰ ਹੈ ਕਿ Canada ਦਾ ਵੀਜ਼ਾ ਨਾ ਲੱਗਿਆ ਤੇ ਇਸੇ ਦੁੱਖ ਕਰਕੇ ਇਸ ਨੌਜਵਾਨ ਨੇ ਫਲੈਟ ਦੇ ਵਿੱਚੋਂ ਛਾਲ ਮਾਰ ਦਿੱਤੀ। ਖਰੜ ਦੇ ਫਲੈਟ ਦੇ ਵਿੱਚ ਇਹ ਨੌਜਵਾਨ ਰਹਿੰਦਾ ਸੀ ਆਪਣੇ ਦੋਸਤ ਦੇ ਨਾਲ ਅਤੇ ਹੁਣ ਨਾਲ ਰਹਿੰਦੇ ਦੋਸਤ ਨੇ ਸਾਰੀ ਦਾਸਤਾਂ ਦੱਸੀ ਹੈ ਕਿ ਸਿਮਰਨਜੀਤ ਸਿੰਘ ਨੇ ਕਿਉਂ ਫਲੈਟ ਦੇ ਵਿੱਚੋਂ ਛਾਲ ਮਾਰ ਦਿੱਤੀ। ਚੌਥੀ ਮੰਜ਼ਲ ਤੋਂ ਇਸ ਨੌਜਵਾਨ ਨੇ ਤੜਕਸਾਰ ਛਾਲ ਮਾਰੀ ਹੈ। ਤੜਕੇ ਸਵੇਰੇ 4 ਤੋਂ 5 ਵਜੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਦੋਂ ਸਿਮਰਨਜੀਤ ਸਿੰਘ ਕੰਧ ਦੇ ਉੱਤੇ ਆਪਣੀ ਦਸਤਾਰ ਰੱਖ ਕੇ ਉੱਥੋਂ ਛਾਲ ਮਾਰ ਦਿੰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕੰਧ ਦੇ ਉੱਤੇ ਜਿਹੜੀ ਨੀਲੇ ਰੰਗ ਦੀ ਦਸਤਾਰ ਪਈ ਹੋਈ ਹੈ, ਉਹ ਇਸੇ ਨੌਜਵਾਨ ਦੀ ਹੈ ਜਿਸਨੇ ਚੌਥੀ ਮੰਜ਼ਲ ਤੋਂ ਛਾਲ ਮਾਰ ਦਿੱਤੀ। ਐਂਬੂਲੈਂਸ ਰਾਹੀਂ ਸਿਮਰਨਜੀਤ ਸਿੰਘ ਨੂੰ ਹਸਪਤਾਲ ਵੀ ਲਿਜਾਇਆ ਗਿਆ, ਪਰ ਡਾਕਟਰਾਂ ਦੇ ਵੱਲੋਂ ਸਿਮਰਨਜੀਤ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਹੁਣ ਕੱਲੀ ਮਾਂ ਰਹਿ ਗਈ ਹੈ। ਦੱਸ ਦਈਏ ਕਿ ਸਿਮਰਨਜੀਤ ਸਿੰਘ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਸਿਮਰਨਜੀਤ ਸਿੰਘ ਤੇ ਜ਼ਿੰਮੇਵਾਰੀਆਂ ਦਾ ਬੋਝ ਕਾਫੀ ਜ਼ਿਆਦਾ ਪੈ ਚੁੱਕਿਆ ਸੀ। ਦੋ ਵਾਰ Canada ਦੀ ਫਾਈਲ ਲਗਾਈ ਤੇ ਦੋਵੇਂ ਵਾਰ ਹੀ ਰਿਫਿਊਜ਼ਲ ਆ ਗਈ ਸੀ। Canada ਦਾ ਵੀਜ਼ਾ ਨਾ ਲੱਗਣ ਕਰਕੇ ਹੁਣ ਸਿਮਰਨਜੀਤ ਸਿੰਘ ਹਾਰ ਮੰਨ ਗਿਆ ਤੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਫਲੈਟ ਦੇ ਵਿੱਚੋਂ ਛਾਲ ਮਾਰ ਦਿੱਤੀ ਹੈ। ਚੌਥੀ ਮੰਜ਼ਲ ਤੋਂ ਜਿਹੜੀ ਛਾਲ ਹੈ ਇਸ ਨੌਜਵਾਨ ਨੇ ਮਾਰੀ ਹੈ। ਤੜਕਸਾਰ ਦੁਖਦਾਈ ਤੇ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ ਅਤੇ ਨਾਲ ਰਹਿੰਦੇ ਦੋਸਤ ਨੇ ਸਾਰੀਆਂ ਗੱਲਾਂ ਦੱਸੀਆਂ ਨੇ ਕਿ ਸਿਮਰਨਜੀਤ ਸਿੰਘ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ, ਗੁਰਦਾਸਪੁਰ ਦਾ ਰਹਿਣ ਵਾਲਾ ਸੀ ਅਤੇ ਕੱਲ੍ਹ ਹੀ ਅਜੇ ਗੁਰਦਾਸਪੁਰ ਤੋਂ ਮੋਹਾਲੀ ਪਰਤਿਆ ਸੀ। ਮੋਹਾਲੀ ਰੇਲਵੇ ਸਟੇਸ਼ਨ ਤੋਂ ਉਸਦਾ ਦੋਸਤ ਉਸ ਨੂੰ ਲੈਣ ਵੀ ਜਾਂਦਾ ਹੈ। ਪਹਿਲਾਂ ਬੈਠ ਕੇ ਢਾਬੇ ਤੇ ਚਾਹ ਪੀਂਦੇ ਨੇ, ਫਿਰ ਆ ਕੇ ਘਰੇ ਨਾਲ ਰੋਟੀ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਰਾਤ ਨੂੰ ਸੋ ਜਾਂਦੇ ਨੇ। ਦੱਸਿਆ ਜਾਂਦਾ ਹੈ ਕਿ ਸਿਮਰਨਜੀਤ ਸਿੰਘ ਦੇ ਕੋਲ ਕੋਈ ਵੀ ਕੰਮ ਨਹੀਂ ਸੀ, ਡਿਪਰੈਸ਼ਨ ਦੇ ਵਿੱਚ ਉਹ ਰਹਿ ਰਿਹਾ ਸੀ, ਜ਼ਿੰਮੇਵਾਰੀਆਂ ਦਾ ਬੋਝ ਸਿਮਰਨਜੀਤ ਸਿੰਘ ਦੇ ਉੱਤੇ ਪੈ ਚੁੱਕਿਆ ਸੀ ਅਤੇ ਹੁਣ ਘਰ ਦੇ ਵਿੱਚ ਉਸਦੇ ਇੱਕ ਇਕਲੌਤੀ ਮਾਂ ਹੀ ਰਹਿ ਗਈ ਹੈ, ਜੋ ਕਿ ਹੁਣ ਧਾਹਾਂ ਮਾਰ-ਮਾਰ ਕੇ ਰੋ ਰਹੀ ਹੈ ਆਪਣੇ ਪੁੱਤ ਨੂੰ ਯਾਦ ਕਰਕੇ। ਤਾਂ ਦੁਖਦਾਈ ਤੇ ਮੰਦਭਾਗੀ ਖਬਰ ਹੈ, ਉਸ ਮਾਂ ਤੇ ਕੀ ਬੀਤ ਰਹੀ ਹੋਊਗੀ ਸ਼ਾਇਦ ਅਸੀਂ ਇਸ ਬਾਬਤ ਸੋਚ ਵੀ ਨਹੀਂ ਸਕਦੇ, ਇਸ ਦਾ ਅੰਦਾਜ਼ਾ ਵੀ ਅਸੀਂ ਨਹੀਂ ਲਗਾ ਸਕਦੇ। ਇਕਲੌਤਾ ਪੁੱਤ ਸੀ ਤੇ ਉਹ ਵੀ ਹਾਰ ਮੰਨ ਗਿਆ ਤੇ ਆਪਣੀ ਮਾਂ ਨੂੰ ਇਕੱਲਾ ਛੱਡ ਗਿਆ। ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਖਰੜ ਦੇ ਲਾਂਡਰਾ ਰੋਡ ਦੇ ਉੱਤੇ ਬਣੀ ਜਿਹੜੀ ਸੁਸਾਇਟੀ ਸੀ, ਉਸ ਦੀ ਚੌਥੀ ਮੰਜ਼ਲ ਤੋਂ ਇਸ ਨੌਜਵਾਨ ਨੇ ਛਾਲ ਮਾਰੀ ਹੈ। ਖਰੜ ਦੇ ਲਾਂਡਰਾ ਰੋਡ ਤੇ ਸਕਾਈਲਾਰਕ ਐਨਕਲੇਵ ਸੁਸਾਇਟੀ ਨਾਮ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਇਹ ਨੌਜਵਾਨ ਆਪਣੇ ਦੋਸਤ ਦੇ ਨਾਲ ਫਲੈਟ ਦੇ ਵਿੱਚ ਰਹਿ ਰਿਹਾ ਸੀ।
ਅਤੇ ਚੌਥੀ ਮੰਜ਼ਿਲ ਤੋਂ ਇਸ ਸੁਸਾਇਟੀ ਦੇ ਫਲੈਟ ਦੇ ਵਿੱਚੋਂ ਇਸ ਨੌਜਵਾਨ ਨੇ ਤੜਕਸਾਰ ਛਾਲ ਮਾਰ ਦਿੱਤੀ ਹੈ। ਜਾਂਦੇ ਹੋਏ ਆਪਣੇ ਦੋਸਤ ਨੂੰ ਆਵਾਜ਼ਾਂ ਵੀ ਮਾਰੀਆਂ ਅਤੇ ਜਦੋਂ ਦੋਸਤ ਨੇ ਬਾਹਰ ਆ ਕੇ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਿਆ ਕਿ ਆਖਿਰਕਾਰ ਇਹ ਸਿਮਰਨਜੀਤ ਨੇ ਕਰ ਕੀ ਲਿਆ। ਆਪਣੀ ਦਸਤਾਰ, ਨੀਲੇ ਰੰਗ ਦੀ ਦਸਤਾਰ ਜੋ ਕਿ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਹੀ ਹੈ, ਉਹ ਕੰਧ ਦੇ ਉੱਤੇ ਰੱਖ ਕੇ ਅਤੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ, ਹਾਰ ਜਿਹੜੀ ਹੈ ਉਹ ਮੰਨ ਗਿਆ ਅਤੇ ਚੌਥੀ ਮੰਜ਼ਲ ਤੋਂ ਇਸ ਨੌਜਵਾਨ ਨੇ ਛਾਲ ਮਾਰ ਦਿੱਤੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਨੌਜਵਾਨ ਦੇ ਨਾਲ ਰਹਿੰਦੇ ਮੁੰਡੇ ਨੇ ਕਿਹੜੀਆਂ-ਕਿਹੜੀਆਂ ਗੱਲਾਂ ਦੱਸੀਆਂ ਨੇ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਐਕਚੁਅਲੀ ਸਰ, ਮੇਰਾ ਫਰੈਂਡ ਸੀ, ਇਹਨੇ ਕੱਲ੍ਹ ਮੈਨੂੰ ਫੋਨ ਕੀਤਾ ਕਿ ਮੈਂ ਨਾ ਗੁਰਦਾਸਪੁਰ ਤੋਂ ਆ ਰਿਹਾ ਵਾਂ ਅਤੇ ਮੈਨੂੰ ਇੱਥੋਂ ਮੋਹਾਲੀ ਦੇ ਰੇਲਵੇ ਸਟੇਸ਼ਨ ਤੋਂ ਚੱਕ ਲਈ। ਮੈਨੂੰ ਉੱਥੋਂ ਲਾਈਟਾਂ ਤੋਂ ਚੱਕਿਆ, I think Bestech tower ਦੇ ਨੇੜੇ ਕਿਤੋਂ, ਅਤੇ ਉੱਥੋਂ ਮੈਂ ਚੱਕਿਆ ਅਤੇ ਫਿਰ ਆਪਾਂ 3B2 ਗਏ ਜੀ। ਉੱਥੇ ਆਪਾਂ ਚਾਹ ਵਗੈਰਾ ਪੀਤੀ। ਫਿਰ ਇਹ ਕਹਿੰਦਾ ਆਪਾਂ ਖਾਣਾ ਖਾਣਾ, ਮਤਲਬ ਕਿ ਸਾਡਾ ਪਲਾਨ ਸੀਗਾ ਉੱਥੇ ਕਿਤੇ ਖਾਂਦੇ, ਬਟ ਇਹ ਕਹਿੰਦੇ ਨਹੀਂ, ਆਪਾਂ ਘਰੇ ਬਣਾ ਲੈਂਦੇ ਹਾਂ। ਅਤੇ ਘਰੇ ਆ ਕੇ ਆਪਾਂ ਖਾਣਾ ਖੁਣਾ ਬਣਾਇਆ, ਚੌਲ ਵਗੈਰਾ ਬਣਾਏ, ਠੀਕ ਹੈ। ਫਿਰ ਮਤਲਬ ਕਿ ਗੱਲਾਂ ਗੁੱਲਾਂ ਹੁੰਦੀਆਂ ਸੀ ਸਾਡੇ ਵਿੱਚ ਅਤੇ ਕਾਫੀ ਡਿਪਰੈਸ਼ਨ 'ਚ ਸੀਗਾ ਸਰ ਥੋੜ੍ਹਾ ਜਿਹਾ।
ਕੀ ਨਾਮ ਹੈ ਉਹਦਾ, ਕਿੱਥੋਂ ਆਇਆ ਤਾ ਜੀ ਉਹ?
ਸਿਮਰਨਜੀਤ ਸਿੰਘ ਸੀ ਸਰ।
ਰਹਿਣੇ ਵਾਲਾ ਕਿੱਥੋਂ ਦਾ ਜੀ ਉਹ?
ਇਹ ਗੁਰਦਾਸਪੁਰ ਦਾ ਜੀ।
ਤੁਹਾਡੇ ਨਾਲ ਪੜ੍ਹਦਾ ਹੈ ਕਿਤੇ?
ਨਹੀਂ ਸਰ, ਜੋਬ ਕਰਦੇ ਸੀ। ਜੋਬ 'ਚ ਇੱਥੇ ਗ੍ਰੇਸ ਲੋਜਿਸਟਿਕਸ ਆਪਾਂ ਮਤਲਬ ਜੋਬ ਕਰਦੇ ਸੀ।
ਤੁਸੀਂ ਉੱਥੇ ਜੌਬ ਕਰਦੇ ਹੋ?
ਹਾਂਜੀ, ਨਹੀਂ, ਜੋਬ ਪਹਿਲੇ ਕਰਦਾ ਹੁੰਦਾ ਸੀ ਅਤੇ ਉੱਥੋਂ ਫਿਰ ਮੈਨੂੰ ਮਿਲਿਆ ਸੀਗਾ ਅਤੇ ਫਿਰ ਸਾਡੀ ਦੋਸਤੀ ਪੈ ਗਈ ਸਰ, ਉੱਥੋਂ ਸਾਲ ਤੋਂ ਜਾਂਦਾ।
ਤੇ ਕੱਲ੍ਹ ਕਿੰਨੇ ਕੁ ਵਜੇ ਆਇਆ?
ਇਸ ਅਰਾਊਂਡ ਮੈਨੂੰ ਉੱਥੋਂ 10 ਕੁ ਵਜੇ ਚੱਕਿਆ ਹੋਣਾ ਸਰ।
ਤੇ ਜਿਹੜਾ ਇਨਸੀਡੈਂਟ ਹੋਇਆ, ਇਹ ਰਾਤ ਕਿੰਨੇ ਵਜੇ ਹੋਇਆ?
ਇਹ ਅੱਜ ਸਵੇਰੇ ਹੋਇਆ ਸਰ, ਇਹ 4:55 ਅਰਾਊਂਡ ਹੋਇਆ।
ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਿਆ ਵੀ ਉਹਨੇ ਛਾਲ ਮਾਰਤੀ ਜੀ?
ਸਰ, ਉਹਨੇ ਦੋ ਵਾਰ ਨਾਮ ਲਏ ਮੇਰੇ ਕਿ ਪਰਮ ਪਰਮ, ਅਤੇ ਫਿਰ ਮੈਂ ਜਦੋਂ ਫਿਰ ਮੈਂ ਉਹ ਕਹਿੰਦਾ ਮੈਂ ਚੱਲਾਂ, ਪਰਮ ਪਰਮ ਮੈਂ ਚੱਲਾਂ, ਉਹਨੇ ਫਿਰ ਛਾਲ ਮਾਰਤੀ।
ਹਾਂ ਹਾਂ।
ਮੈਂ ਦੇਖਿਆ ਇੱਕ ਵਾਰ, ਮੈਂ ਪਤਾ ਨਹੀਂ ਵਾਸ਼ਰੂਮ ਤੋਂ ਆਈ ਹੈ, ਕਿੱਥੋਂ ਆਈ ਆ। ਫਿਰ ਮੈਂ ਜਦੋਂ ਦੇਖਿਆ ਬਾਲਕੋਨੀ 'ਚ ਖੜ੍ਹ ਕੇ, ਇੱਕਦਮ ਮੇਰੀ ਨਜ਼ਰ ਥੱਲੇ ਪਈ ਅਤੇ ਥੱਲੇ ਉਹਦੀ ਲਾਸ਼ ਪਈ ਸੀ, ਬੋਡੀ ਪਈ ਹੋਈ ਸੀ। ਹਾਂ, ਮੈਂ ਸਰ ਇੱਕਦਮ ਪਹਿਲੇ ਸਿੱਧਾ ਪਹਿਲੇ ਮੈਂ 100 ਨੰਬਰ 'ਤੇ ਫੋਨ ਲਗਾਇਆ, ਠੀਕ ਹੈ।
ਤੁਸੀਂ ਫੋਨ ਕੀਤਾ ਕਿਸੇ ਨੂੰ?
ਫਿਰ ਮੈਂ ਕਾਫੀ ਫੋਨ ਲਗਾਇਆ ਉਹਨਾਂ ਨੂੰ ਕਿ ਕੋਈ ਹੈਲਪ ਵਗੈਰਾ ਆਊਗੀ, ਬਟ ਮੈਂ 102 ਨੂੰ ਵੀ, ਐਂਬੂਲੈਂਸ ਨੂੰ ਵੀ ਲਾਇਆ, ਪਰ ਉਹਦਾ ਐਂਬੂਲੈਂਸ ਦਾ ਡਾਇਰੈਕਟ ਨੰਬਰ ਮਿਲਦਾ ਨਹੀਂ ਸੀਗਾ। ਫਿਰ PCR ਵੱਲੋਂ ਹੀ ਕੋਈ ਮਤਲਬ ਕਿ ਕਾਲ ਵਗੈਰਾ ਆਈ ਅਤੇ ਉਹਨਾਂ ਨੇ ਹੀ ਫਿਰ ਮੈਨੂੰ ਮਤਲਬ ਕਿ ਲਾਈਨ 'ਤੇ ਖੜ੍ਹ ਕੇ ਅਤੇ ਫਿਰ ਐਂਬੂਲੈਂਸ ਵਾਲੇ ਦਾ ਨੰਬਰ ਵਗੈਰਾ।
ਕਿੰਨੀ ਕੁ ਦੇਰ ਬਾਅਦ ਹੋਇਆ ਇਹ?
ਕੀ ਮਤਲਬ ਸਰ?
ਮਤਲਬ ਜਦੋਂ ਤੁਸੀਂ ਫੋਨ ਕੀਤਾ, ਉਹ ਤੋਂ ਕਿੰਨੀ ਦੇਰ ਬਾਅਦ ਲੈ ਕੇ ਗਏ ਹੋ?
ਮਤਲਬ ਉਹ ਤੋਂ ਅੱਧੇ ਘੰਟੇ ਬਾਅਦ, ਅੱਧੇ ਜਾਂ
ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਿਆ ਵੀ ਇਹ ਡਿਪਰੈਸ਼ਨ ਦੇ ਵਿੱਚ ਹੈ? ਕੀ ਤੁਹਾਨੂੰ ਕੁਝ ਉਹਨੇ ਦੱਸਿਆ ਤਾਂ ਆਪਣੀ ਜ਼ਿੰਦਗੀ ਬਾਰੇ ਵੀ ਕਿ ਕਿਉਂ ਡਿਪਰੈਸ਼ਨ ਦੇ ਵਿੱਚ ਹੈ ਮੈਂ?
ਸਰ, ਐਕਚੁਅਲੀ ਕੱਲ੍ਹ ਜਦੋਂ ਮੈਂ ਇਹਨੂੰ ਲੈਣ ਗਿਆ, ਸਿੱਧਾ ਆਪਾਂ ਇਹਨਾਂ ਦੇ ਓਨਰ ਦੇ ਘਰ ਗਏ ਸੀਗੇ। ਇਹਨੇ ਮਾਫੀ ਵਗੈਰਾ ਮੰਗਣੀ ਸੀ ਓਨਰ ਤੋਂ, ਨਾਲੇ ਉਹਦੇ ਇਹ ਮਤਲਬ ਕਿ ਥੋੜ੍ਹੇ ਦਿਨ ਜਦੋਂ ਮਤਲਬ ਪਿੰਡ ਜਾਣ ਤੋਂ ਪਹਿਲੇ, ਤੇ ਇਹ ਮਤਲਬ ਸ਼ਰਾਬ ਵਗੈਰਾ ਪੀ ਕੇ ਕਿਸੇ ਦੇ ਗਲਤ ਘਰ ਵੜ ਗਏ ਸੀਗੇ ਤੇ ਉੱਥੇ ਇਹ ਤੇ ਇਹਦੇ ਨਾਲ ਕੋਈ ਬੰਦਾ ਸੀਗਾ ਸਰ ਕੋਈ।
ਕਾਹਦੀ? ਕੌਣ ਕੌਣ?
ਕਿੱਥੇ ਓਨਰ ਇਹਨਾਂ ਦਾ?
ਓਨਰ ਸਰ 11 ਫੇਸ ਆ ਸਰ।
ਮਤਲਬ ਉਹ ਮਕਾਨ ਛੱਡਿਆ ਹੈ ਇਹ?
ਨਹੀਂ, ਉਹ ਉੱਥੇ ਰੈਂਟ ਦਿੱਤਾ ਸੀ ਉਹਨਾਂ, ਕਹਿੰਦੇ ਕੋਈ ਨਹੀਂ ਤੁਸੀਂ ਰਹਿ ਸਕਦੇ ਹੋ, ਬਟ ਅੱਗੇ ਤੋਂ ਥੋੜ੍ਹਾ ਮਤਲਬ ਕਿ ਸੰਭਲ ਕੇ।
ਇਹ ਤਾਂ ਕੋਈ ਵੱਡੀ ਗੱਲ ਨਹੀਂ ਹੋ ਸਕਦੀ ਡਿਪਰੈਸ਼ਨ ਦੀ, ਕੋਈ ਹੋਰ ਵੀ ਉਹਨੇ ਗੱਲ ਸਾਂਝੀ ਕਰੀ ਹੋਣੀ।
ਹਾਂ, ਹਾਂਜੀ ਸਰ, ਐਕਚੁਅਲੀ ਇਹਨੇ Canada ਦੀ ਕਿਤੋਂ ਬਾਹਰੋਂ ਕੋਈ ਦਾ ਫਰੈਂਡ ਰਹਿੰਦਾ ਸੀਗਾ ਤੇ ਦੱਸਣ ਦਾ ਕਿ ਮਤਲਬ ਉਹਨੇ ਕੋਈ ਫਾਈਲ ਲਗਾਈ ਸੀਗੀ ਤੇ ਉਹਦੀ ਰਿਫਿਊਜ਼ਲ ਆ ਗਈ ਸੀ Canada ਤੋਂ, ਤੇ ਕਾਫੀ ਟਾਈਮ ਤੋਂ ਜੋਬ ਵੀ ਨਹੀਂ ਕਰ ਰਿਹਾ ਸੀਗਾ। ਤੇ ਹੁਣ ਜਦ ਦਾ ਪਿੰਡ ਗਿਆ, ਇਹ ਕਹਿੰਦਾ ਕਿ ਹੁਣ ਸ਼ਰਾਬ ਵੀ ਚੱਲਣ ਦੀ ਸੀ ਤੇ ਸ਼ਰਾਬ ਬਿਨਾਂ ਨੀਂਦ ਵੀ ਨਹੀਂ ਆਉਂਦੀ, ਤੇ ਇਸ ਕਰਕੇ ਫਿਰ ਥੋੜ੍ਹਾ ਡਿਪਰੈਸ਼ਨ 'ਚ ਸੀਗਾ ਕਿ।
ਕੋਈ ਹੋਰ ਦੱਸਿਆ ਹੋਣਾ ਵੀ ਘਰ ਨਾਲ ਕੋਈ ਇਹਨੂੰ ਤੰਗ ਪਰੇਸ਼ਾਨ ਕੋਈ ਹੋਰ ਕਰ ਰਿਹਾ ਹੋਵੇ ਇਹਨੂੰ?
ਨਹੀਂ ਜੀ, ਹੋਰ ਇਹਨੇ ਕੁਛ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ, ਬਸ ਇਹਦੀ ਮਾਤਾ ਸੀ ਇੱਕ, ਡੈਡ ਇਹਦੇ ਹੈ ਨਹੀਂ, ਤੇ ਮਤਲਬ ਕਿਹਨੂੰ ਹੈਗਾ ਸੀ ਕਿ ਮੇਰੇ ਸਿਰ 'ਤੇ ਜ਼ਿੰਮੇਵਾਰੀ ਬਹੁਤ ਹੈ ਤੇ ਮੈਂ ਹਾਂਜੀ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.